ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਪਿਆਰੀਆਂ ਬੋਲੀਆਂ ਫੌਜੀ ਤੇ। ਧੀ ਬਾਬਲ ਨੂੰ ਕਹਿੰਦੀ ਹੈ, ਨੌਕਰ ਨੂੰ ਕੀ ਦੇਈਂ ਬਾਬਲਾ, ਨੌਕਰ ਨੂੰ ਕੀ ਦੇਈਂ ਬਾਬਲਾ, ਹਾਲੀ ਪੁੱਤ ਬਥੇਰੇ। ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ। ਨੌਕਰ ਨੂੰ ਕੀ ਦੇਈਂ ਨਾ ਬਾਬਲਾ, ਨੌਕਰ ਨੂੰ ਕੀ ਦੇਈਂ ਨਾ ਬਾਬਲਾ, ਪਾੜੇ ਪੁੱਤ ਬਥੇਰੇ। ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਨਾਲੇ ਚੱਕ ਲਈ ਲੋਈ, ਔਰਤ ਨੌਕਰ ਦੀ ਰੰਡੀਆਂ ਬਰੋਬਰ ਹੋਈ, ਨੌਕਰ ਦੀ ਰੰਡੀਆਂ ਬਰੋਬਰ ਹੋਈ। ਨੌਕਰ ਨੂੰ ਤੂੰ ਦੇਈਂ ਨਾ ਬਾਬਲਾ, ਨੌਕਰ ਨੂੰ ਤੂੰ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ। ਨੌਕਰ ਨੇ ਤਾਂ ਚੱਕ ਲਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਵਰਜ ਰਹੀ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ। ਨੌਕਰ ਨੂੰ ਕੀ ਦੇਈਂ ਨਾ ਬਾਬਲਾ, ਪਾੜੇ ਪੁੱਤ ਬਥੇਰੇ। ਪਾੜੇ ਨੇ ਤਾਂ ਚੱਕੀਆਂ ਕਿਤਾਬਾਂ, ਜਾ ਦਫ਼ਤਰ ਵਿੱਚ ਜਿੰਦੜੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ, ਜਿੰਦੜੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ।